ਨਾ ਚੜੀਏ ਨਾ ਚੜੀਏ ਫਕੀਰ ਦੀ ਗੋਦੜੀ ਨੂੰ ਤੇਸ਼ਦ ਗੋਦੜੀ ਦੇ ਵਿੱਚ ਲਾਲ ਹੋਏ ਵਤਛੇ ਦੀਏ ਫਕੀਰ ਦੀ ਗੋਦੜੀ ਨੂੰ ਤੇਸ਼ਦ ਗੋਦੜੀ ਜਲਾਨ ਹੋਵੇ ਬਾਰੇ ਹਰ ਚੀਜ਼ ਦੇ ਮਾਮਲੇ ਸਾਡ ਸਬਜੈਕਟ ਨੇ ਕਿ ਆਪ ਇਹ ਕਰੋਗੇ ਤਾਂ ਇਹ ਆਸ ਲੋਗ ਫਕੀਰੀ ਦੇ ਬੜੇ ਅਗੇ ਸਬਜੈਕਟ ਨੇ ਮਹਾਰਾ ਜੀ ਫਕੀਰ ਬਣਨਾ ਬੜਾ ਮੁਸ਼ਕਿਲ ਹੈ ਨਗਰੀਆਂ ਕਰਨੀਆਂ ਸੌਕੀਆਂ ਫਕੀਰੀ ਕਰਨੀ ਬੜੀ ਔਖੀ ਵਾਹ ਇਹ ਜਿਹੜਾ ਇਸ ਰਸਤੇੋਂ ਤੋਂ ਗੁਜ਼ਰਦਾ ਜਿਹੜਾ ਇਸ ਦੌਰ ਤੋਂ ਗੁਜ਼ਰਦਾ ਪਤਾ ਉਹਨੂੰ ਲੱਗਦਾ ਵਰਨਾ ਮੁਸ਼ਕਲ ਹੈ ਭੰਨ ਦਈਏ ਮਟਕ ਮਜਾ ਜਾ ਮਜਾ ਦੀ ਸਾਨੂੰ ਲੋੜ ਨਹੀਂ ਸਾਨੂੰ ਲੋੜ ਨਹੀਂ ਦਖਤ ਤੇ ਤਾਂ ਜਾਂਦੀ ਰੱਖ ਸਭ ਤੇ ਤੁ ਆਪਣੀ ਅਮੀਰ ਸਜਣਾ ਏ ਰਿਹਾ ਸਾਨੂੰ ਬੜੀ ਅੱਖ ਮਿਲੀ ਏ ਵਕੀ my dog ਲੈਣਦੇ ਜਿੱਥੇ ਸਾਡੇਆਂ ਦਿਲਾਂ ਵਿੱਚ ਕੁੱਲੀ ਰਹਿੰਦੇ ਜਿੱਥੇ ਸਾਡੇ ਰਸਿਆਂ ਵਿੱਚ ਕੁੱਲੀ ਲੈਣਦੇ ਸਾਨੂੰ ਆਸ਼ਕਾਂ ਨੂੰ ਦੁਨੀਆ ਤੋਂ ਭੁੱਲੀ ਰਹਿਣਦੇ ਸਾਨੂੰ ਆਸ਼ਕਾਂ ਨੂੰ ਦੁਨੀਆ ਭੁੱਲੀ ਲੈਣਦੇ ਸਾਨੂੰ ਆਸ਼ਕਾਂ ਨੂੰ ਕਿ ਮਿਲੀ ਏ ਵਕੀਰ ਸੱਜਣਾ ਸੋਨ ਮਰੀ ਅੱਖੀ ਮਿਲੀ ਏ ਮਾ ਤੀਰੀ ਜੱਜੜੂ ਏ ਬਾਬਾ ਜੀ ਬੰਸਾਬੇ ਗੱਲ ਯਾਦ ਆਈ ਏ ਸਰਬੰਸਾਬ ਇੱਕ ਫਕੀਰ ਇੱਕ ਫਕੀਰ 60 ਸਾਲ ਦੀ ਉਮਰ 60 ਸਾਲ ਦੀ ਉਮਰ ਤੇ ਬਾਜ਼ਾਰ ਦੇ ਵਿੱਚ ਸੈਰ ਕਰ ਰਿਹਾ ਹੱਥ ਵਿੱਚ ਕਾਸਾ ਫਟੇ ਪੁਰਾਣੇ ਕੱਪੜੇ ਪਾਏ ਨੇ ਦਾੜੀ ਵਿੱਚ ਮਿੱਟੀ ਭਸੀਏ ਦਾੜੀ ਵਿੱਚ ਮਿੱਟੀ ਭਸੀਏ ਸ਼ਾਮ ਦਾ ਮੌਸਮ ਆਇਆ ਤੇ ਮੌਸਮ ਬੜਾ ਠੰਡਾ ਜਾਇਆ ਬਾਦਸ਼ਾਹ ਸੈਰ ਕਰਦਾ ਕਰਦਾ ਨਾ ਆਪਣੇ 15-20 ਵਜ਼ੀਰ ਲੈ ਕੇ ਕਹਿੰਦਾ ਆਜੋ ਆਪਾਂ ਸ਼ਹਿਰ ਦਾ ਘੇੜਾ ਕੱਢ ਕੇ ਆਈਏ ਦੇਖ ਕੇ ਆਈਏ ਕਿ ਕਿਆ ਕੁਝ ਹੋ ਰਿਹਾ ਹੈ ਉਹ ਬਾਦਸ਼ਾਹ ਸੈਰ ਕਰਦਾ ਕਰਦਾ ਆਇਆ ਉਨੇ ਸਾਰੇ ਘੁੰਮਿਆਂ ਦੇ ਜਦੋਂ ਥੋੜਾ ਜਿਹਾ ਥੱਕਿਆ ਤੇ ਬੈਲ ਗਿਆ ਤੇ ਸਾਹਮਣੇ ਨਜ਼ਰ ਗਈ ਇੱਕ ਫਕੀਰ ਖਲੋਤਾ ਕਾਸਾ ਲੈ ਕੇ ਆਪਣੀ ਮਸਜਿਦ ਦੇ ਵਿੱਚ ਮਸਜਿਦ ਦੇ ਵਿੱਚ ਅੱਲਾਹ ਅੱਲਾਹ ਕਰ ਰਿਹਾ ਉਹ ਆਪਣੇ ਵਜ਼ੀਰ ਨੂੰ ਕਹਿੰਦਾ ਅੱਬਾ ਸੈਰ ਕਰਨ ਤੇ ਆਏ ਆ ਤੇ ਆਪਣੇ ਵਜ਼ੀਰ ਨੂੰ ਆਵਾਜ਼ ਮਾਰ ਕੇ ਕਹਿੰਦਾ ਜਾ ਉਹ ਜਿਹੜਾ ਬਾਬਾ ਖਲੋਤਾ ਨਾ ਉਹ ਜਿਹੜਾ ਬਾਬਾ ਸਾਹਮਣੇ ਖਲੋਤਾ ਨੂੰ ਜਾ ਕੇ ਕਹਿ ਦੇ ਕਿ ਤੇਰੀ ਗਰੀਬੀ ਮੈਂ ਅਮੀਰੀ ਚ ਬਦਲ ਲਈ ਮੈਨੂੰ ਉਹਦੇ ਹਾਲਾਤ ਵੇਖ ਕੇ ਤਰਸ ਆ ਗਿਆ ਬਾਦਸ਼ਾਹ ਕਹਿੰਦਾ ਤੇ ਵਜ਼ੀਰ ਭੱਜਾ ਭੱਜਾ ਗਿਆ ਜਾ ਕੇ ਕਹਿੰਦਾ ਬਾਬਾ ਤੇਰੇ ਤੇ ਭਾਗ ਖੁੱਲ ਗਏ ਨੇ ਕਿ ਬਾਬਾ ਤੇਰੇ ਭਾਗ ਖੁੱਲ ਗਏ ਨੇ ਕਿ ਬਾਬਾ ਤੇਰੇ ਭਾਗ ਖੁੱਲ ਗਏ ਨੇ ਸਾਡੇ ਬਾਦਸ਼ਾਹ ਨੂੰ ਤੇਰੇ ਉੱਤੇ ਰਹਿਮ ਆ ਗਿਆ ਤਰਸ ਆ ਗਿਆ ਕਿ ਸਾਡੇ ਬਾਦਸ਼ਾਹ ਨੂੰ ਤੇਰੇ ਉੱਤੇ ਰਹਿਮ ਆ ਗਿਆ ਤੇ ਤਰਸ ਆ ਗਿਆ ਤੇ ਕਹਿੰਦਾ ਤੇਰੀ ਮੈਂ ਗਰੀਬੀ ਅਮੀਰੀ ਚ ਬਦਲੀ ਤੇ ਅਗੇ ਉਹ ਬਾਬਾ ਜਵਾਬ ਦੇਉਂਦਾ ਕਹਿੰਦਾ ਆਪਣੇ ਬਾਦਸ਼ਾਹ ਨੂੰ ਜਾ ਕੇ ਕਹ ਦੇ ਕਿ ਤੇਰੀ ਬਾਦਸ਼ਾਹੀ ਤੈਨੂੰ ਮੁਬਾਰਕ ਮੈਂ ਗਰੀਬੀ ਤੇ ਚੰਗਾ ਮੈਂ ਫਕੀਰੀ ਤੇ ਚੰਗਾ ਕਿਆ ਬਾਤ ਤੇ ਵਜ਼ੀਰ ਕਹਿੰਦਾ ਬਾਬਾ ਸਾਡੇ ਬਾਦਸ਼ਾਹ ਨੂੰ ਨਾ ਸੁਣਨ ਦੀ ਆਦਤ ਨਹੀਂ ਸਿਰ ਕਲਮ ਤੇਰਾ ਵੀ ਹੋ ਜਾਣਾ ਈ ਤੇ ਮੇਰਾ ਵੀ ਹੋ ਜਾਣਾ ਵਾਹ ਜੀ ਵਾਹ ਤੇ ਜੇ ਆਖੇ ਕਹਿਣਾ ਤੇ ਆਪ ਵੀ ਕਹਿ ਦੇਗਾ ਬਾਬਾ ਜਾਨ ਕੇ ਬਾਦਸ਼ਾਨ ਕੇ ਨਾ ਬਾਦਸ਼ਾ ਤੇਰੀ ਬਾਦਸ਼ਾਹੀ ਤੇਨੂੰ ਮੁਬਾਰਕ ਅਲਾ ਬਾਗ ਤੈਨੂੰ ਰਾਜ਼ੀ ਰੱਖੇ ਮੈਂ ਜਿਹੜੇ ਹਾਲਾਤ ਦੇ ਵਿੱਚ ਆ ਸਹੀ ਤੇ ਬਾਦਸ਼ਾਹ ਆਪਣੇ ਕੁਰਸੀ ਤੋਂ ਉੱਠ ਕੇ ਕਹਿੰਦਾ ਬਾਬਾ ਤੂੰ ਰਹਿ ਗਿਆ ਨਾ ਬਾਬੇ ਦਾ ਬਾਬਾਈ ਆਏ ਆਏ ਕਹਿੰਦਾ ਬਾਬਾ ਤੂੰ ਰਹਿ ਗਿਆ ਨਾ ਬਾਬੇ ਦਾ ਬਾਬਾਈ ਏਡਾ ਵਧੀਆ ਮੌਕਾ ਤੇ ਨ ਮਿਲਿਆ ਬਾਦਸ਼ਾਹ ਕੋਲ ਕੁਝ ਮੰਗ ਲਾ ਜਿਵੇਂ ਬੜਾ ਰਹਿਮ ਦੇ ਲੇ। ਉਹ ਫਕੀਰ ਬਾਦਸ਼ਾਹ ਵੱਲ ਵੇਂਦਾ। ਕਹਿੰਦਾ ਬਾਦਸ਼ਾਹ ਅਲਾ ਬਾਤ ਤੂੰ ਹੋਰਨ ਵਾਦ। ਮੈਂ ਜਿਸ ਹਾਲਾਤ ਵਿੱਚ ਹਾਂ ਬਹੁਤ ਖੁਸ਼ ਹਾਂ। ਵਾਹਿਗੁਰੂ। ਕਹਿੰਦਾ ਬਾਬਾ ਮੰਗ ਲਾ ਮੇਰੇ ਤੋਂ ਕੁਝ ਮੰਗਣਾ ਹੈ। ਜਦ ਤਿੰਨ ਵਾਰ ਗਿਆ ਤੇ ਫਕੀਰ ਕਹਿੰਦਾ ਮੈਨੂੰ ਕੁਝ ਨਹੀਂ ਚਾਹੀਦਾ ਮੇਰਾ ਛੋਟਾ ਜਿਹਾ ਦਾਸਾ ਵਾ। ਤੈਨੂੰ ਕਿਸੇ ਵੀ ਚੀਜ਼ ਨਾ ਪਰਦੇ। ਬਾਦਸ਼ਾਹ ਦੀ ਜੇਬ ਵਿੱਚ ਜਿੰਨਾ ਮਾਲ ਸੀ, ਚੱਲੇ ਪੰਦੀਆਂ ਪਾਈਆਂ ਸੀ, ਉਹ ਸਾਰਾ ਕੁਝ ਤਾਰ ਕੇ ਕਹਿੰਦਾ, "ਕਲਸਾ ਕਿੱਡੀ ਕੀ ਗੱਲ? ਛੋਟਾ ਜਿਹਾ ਤੇ ਤਾਸਾ ਹੋ। ਪਰ ਬਾਦਸ਼ਾਹ ਕੋਲੋਂ ਨਾ ਭਰਿਆ ਜਾਵੇ।" ਉਹਨੇ ਜਿੰਨਾ ਕੋਲ ਮਾਲ ਸੀ ਸਾਰਾ ਹੀ ਬਾਤਾ ਤਾਸਾ ਨਹੀਂ ਭਰਿਆ। ਵਜ਼ੀਰਾਂ ਨੂੰ ਕਹਿੰਦਾ ਜਿਹਦੇ ਕੋਲ ਜੋਗ ਹੋ ਜਾਏਗਾ ਦੇ ਦਿਓ। ਵਜ਼ੀਰਾਂ ਨੇ ਵੀ ਇਕੱਠਾ ਕਰਕੇ ਦਿੱਤਾ ਤਾਸੇ 'ਚ ਬਾਤਾ ਤਾਸਾ ਨਹੀਂ ਭਰਿਆ। ਬਾਦਸ਼ਾਹ ਗੁੱਸੇ 'ਚ ਆ ਗਿਆ। ਬਾਦਸ਼ਾਹ ਜਿਹੜੇ ਲੋਕ ਹੁੰਦੇ ਨੇ ਬੜੀ ਛੇਤੀ ਗੁੱਸੇ 'ਚ ਆਉਂਦੇ। ਅਮਲੇ ਵਜ਼ੀਰ ਨੂੰ ਕਿਹਾ ਜਾ ਬਈ ਖਜ਼ਾਨੇ ਚ 5 ਘੜੇ ਸ਼ਰਫੀਆਂ ਦੇ ਭਰ ਕੇ ਲਿਆ ਥੋੜੀਆਂ ਤੇ ਨਾਲ ਬਾਬੇ ਦਾ ਕਾਸਾ ਪਰ ਜਾਣਾ ਬਾਬੇ ਨੂੰ ਪਤਾ ਲੱਗੇ ਕਿ ਬਾਦਸ਼ਾਹ ਨੂੰ ਕਿਹਾ ਉਹ 5 ਘੜੇ ਵੀ ਕਾਸੇ ਚ ਬਹਿ ਗਏ ਕਾਸਾ ਨਹੀਂ ਭਰਿਆ ਜਦ ਕਾਸਾ ਨਹੀਂ ਭਰਿਆ ਉਹ ਸਾਰੇ ਵਜ਼ੀਰਾਂ ਚ ਇੱਕ ਵਜ਼ੀਰ ਬੜਾ ਸਿਆਣਾ ਸੀ ਸਮਝਦਾਰ ਸੀ ਕਹਿੰਦਾ ਬਾਦਸ਼ਾਹ ਅਜੇ ਵੀ ਤੇਰੇ ਕੋਲ ਟਾਈਮ ਆ ਤੌਬਾ ਕਰ ਲੈ ਮਾਫੀ ਮੰਗ ਲੈ ਓ ਫਕੀਰ ਨਹੀਂ ਆ ਇਹ ਉਹ ਫਕੀਰ ਐ ਜਿਹੜੇ ਮੰਗਣ ਵਾਲਿਆਂ ਤੋਂ ਬਾਦਸ਼ਾਹ ਬਣਾ ਦਿੰਦੇ ਤੇ ਬਾਦਸ਼ਾਹਾਂ ਨੂੰ ਗਲੀਆਂ ਰਿਕਾ ਖਚਦਾ ਦਿੰਦੇ ਉਹ ਫਕੀਰ ਐ ਅੱਜ ਪੰਗਾ ਕਸੂਤਾ ਪੈ ਗਿਆ ਬਾਦਸ਼ਾਹ ਦੇ ਜ਼ਿਹਨ ਵਿੱਚ ਗੱਲ ਆ ਗਈ ਬਾਦਸ਼ਾਹ ਕੁਰਸੀ ਤੋਂ ਉੱਠਿਆ ਤੇ ਬਾਬੇ ਦੇ ਪੈਰਾਂ ਤੇ ਬਾਬਾ ਜੀ ਮੈਨੂੰ ਮਾਫ਼ ਕਰ ਦਿਓ ਤੇ ਬਾਬਾ ਕਹਿੰਦਾ ਬਾਦਸ਼ਾਹ ਜੀ ਤੇ ਮੈਂ ਕੁਝ ਮੰਗਿਆ ਹੀ ਨਹੀਂ ਤੂੰ ਪਹਿਲਾਂ ਹੀ ਪੈਰਾਂ 'ਚ ਆ ਗਿਆ ਜਿਵੇਂ ਮੰਗ ਲੈਂਦਾ ਤੇ ਫਿਰ ਤੇ ਰੱਗੀ ਹਾਲ ਹੋਣਾ ਸੀ ਵਾਹ ਵਾਹ ਕਿੰਦਾ ਬਾਬਾ ਮੈਂ ਤੇਰੇ ਹਾਲਾਤ ਵੱਲ ਵੇਖ ਕੇ ਇਹ ਗੱਲ ਕੀਤੀ ਤੇ ਸਰਕਾਰ ਰਹਿਣ ਦਰ ਫਕੀਰ ਕਿੰਦਾ ਬਾਦਸ਼ਾਹ ਮੇਰਾ ਕਾਸਾ ਲੈ ਜਾ ਆਪਣੇ ਖਜ਼ਾਨੇ ਚ ਪੜ ਲਦੀ ਜਿੰਨਾ ਤੇਰਾ ਮਾਲ ਆ ਨਾ ਦੁਗਣਾ ਮਾਲ ਹੋ ਜਾ ਤੇਰੇ ਵਰਗੇ ਤਾਂ ਸਾਡੇ ਤੋਂ ਮੰਗਦੇ ਸਾਨੂੰ ਤੋਂ ਕੀ ਦੇਣੀ ਆ ਜਾ ਤੁਹਾਡੇ ਵਰਗੇ ਬਾਦਸ਼ਾਹਾਂ ਦੇ ਜਿਹੜਾ ਵੱਡਾ ਬਾਦਸ਼ਾਹ ਨਾ ਉਹਦਾ ਵੀ ਬਾਦਸ਼ਾਹ ਸਾਡਾ ਯਾਰ ਹੈ ਕਿੰਦਾ ਬਾਬਾ ਰਹੀ ਨਾ ਕਿਥੇ ਫਕੀਰ ਦਾ ਟਿਕਾਣਾ ਦੱਸਣ ਦਾ ਕੀ ਸਟਾਈਲ ਹੈ ਕੀ ਤਰੀਕਾ ਕਹਿੰਦਾ ਬਾਬਾ ਰਹਿਣਾ ਕਿਤੇ ਆ ਕਹਿੰਦਾ ਯਾਰ ਦੀ ਰਾਜ ਜਿੱਥੇ ਮੇਰਾ ਯਾਰ ਰੱਖੇ ਰੈਜ਼ਿਡੈਂਸ ਉਹੀ ਹੋਣਾ ਚਾਹੀਦਾ ਜਿੱਥੇ ਮਾਲਕ ਰੱਖੇ ਕਾਰ ਨੂੰ ਵੇਖ ਲਿਆ ਕਹਿੰਦਾ ਕਿ ਯਾਰ ਮੈਂ ਮੇਰਾ ਵੀ ਇਹੋ ਜਿਹਾ ਕਾਰ ਹੋਵੇ ਜੈਸ ਰੋਡ ਤੇ ਮੇਰਾ ਵੀ ਕਾਰ ਹੋਵੇ ਮੇਰਾ ਵੀ ਫਰੈਂਡ ਤੇ ਹੋਵੇ ਨਹੀਂ ਜਿੱਥੇ ਯਾਰ ਰੱਖੇ ਉੱਥੇ ਸਬਰ ਕਰਨਾ ਚਾਹੀਦਾ ਸ਼ੁਕਰ ਕਰਨਾ ਚਾਹੀਦਾ ਦੇਖ ਕਿਸੇ ਬੋਲ ਲਿਖਿਆ ਬਾਬਾ ਜੀ ਤੇ ਕਈ ਵਾਰੀ ਮੰਗਣ ਵਾਲੇ ਵੀ ਜਿਹੜੇ ਹੁੰਦੇ ਨੇ ਉਹ ਵੀ ਬਾਬੇ ਹੁੰਦੇ ਆ ਉਹ ਅੱਲਾ ਅੱਲਾ ਉਹ ਰੱਬ ਦਾ ਨਾਮ ਜਿਆਦਾ ਲੈਂਦੇ ਨੇ ਉਹ ਜਿਆਦਾ ਨਾਮ ਲੈਂਦੇ ਨੇ ਤੇ ਕਦੀ ਵੀ ਕਈ ਵਾਰੀ ਬੀਬੀਆਂ ਜਾਂ ਮੇਰੇ ਭਰਾ ਜਾਂ ਵੀਰ ਕਈ ਵਾਰੀ ਕਹਿ ਦਿੰਦੇ ਨੇ ਬਾਬਾ ਅੱਗੋਂ ਆ ਕੇ ਆ ਦੇ ਉਹ ਆਪਣੀਆਂ ਰਹਿਮਤਾਂ ਅੱਗੇ ਘਲਾਉਂਦੇ ਨੇ ਉਹ ਆਪਣੀਆਂ ਰਹਿਮ ਦਾ ਆਪਣਾ ਸਤਿ ਸ਼ਾਂਤੀ ਖਲਾਉਂਦੇ ਨੇ ਤੇ ਜਿੰਨੇ ਵੀ ਦੇਣਾ ਹੁੰਦਾ ਨਾ ਆਪਣੇ ਸਤਿਗੁਰ ਦੇ ਨਾਮ ਦਾ ਦੇਣਾ ਤੇ ਜਦੋਂ ਵੀ ਕੋਈ ਆ ਜਾਏ ਨਾ ਫਕੀਰ ਉਹਨੂੰ ਖਾਲੀ ਨਾ ਤੋਰਿਆ ਕਰੇ ਤੇ ਫਕੀਰੀ ਬੜੀ ਡਾਢੀ ਚੀਜ਼ ਹੈ ਇਹ ਨਹੀਂ ਕਹਿਣਾ ਕਿ ਤੇ ਫਟੇ ਪੁਰਾਣੇ ਕੱਪੜੇ ਦੇ ਹਾਲਾਤ ਮਾੜੇ ਆ ਜਿਨ੍ਹਾਂ ਦੇ ਹਾਲਾਤ ਇਹੋ ਜਿਹੇ ਹੁੰਦੇ ਨਾ ਰੱਬ ਹੁੰਦਾ ਹੀ ਉਹਨਾਂ ਕੋਲ ਤੇ ਹੁੰਦਾ ਹੀ ਉਹਨਾਂ ਕੋਲੇ ਤੋਥੇ ਇੱਕ ਬੋਲ ਲਿਖਿਆ ਮਾਨ ਸਾਹਿਬ ਮੱਥਾ ਕੱਢ ਦੇਨਾ ਫਕੀਰਾਂ ਨਾਲ ਲਾਏ ਮੱਥਾ ਕੱਢ ਦੇਨਾ ਫਕੀਰਾਂ ਨਾਲ ਲਾਏ ਨੜਵਾਏ ਲੈ ਕੱਦਣ ਰੋਕੋ ਹੋਜੋ ਨਾ ਕਰਦੇ ਹੋ ਹੋਣੀ ਨੜਵਾਏ ਲੈ ਕੱਦਣ ਰੋਕੋ ਹੋਜੋ ਮਤਕਾ ਕਰਦੇ ਹੋ ਕਹਿੰਦਾ ਬਾਬਾ ਤੂੰ ਬੜਾ ਕਾਮਲ ਫਕੀਰ ਹੈ ਮੇਰੇ ਕੋਲ ਆ ਜਾ ਮੈਂ ਤੈਨੂੰ ਪੱਕੀ ਕੁਲੀ ਬਣਾ ਦਿੰਦਾ ਮੈਂ ਤੈਨੂੰ ਪੱਕੀ ਕੁਲੀ ਬਣਾ ਦੇਣਾ ਫਕੀਰ ਫੇਰ ਜਵਾਬ ਦਿੰਦਾ ਕਹਿੰਦਾ ਅਗਲਾਵਾ ਤੇਰੇ ਮਹਿਲਾਂ ਨੂੰ ਅਗਲਾਵਾ ਤੇਰੇ ਮਹਿਲਾਂ ਨੂੰ ਜਿੱਥੇ ਖੁਦੀ ਤੱਕਬਰ ਖਾਵੇ ਅਗਲਾਵਾ ਤੇਰੇ ਮਹਿਲਾਂ ਨੂੰ ਜਿੱਥੇ ਖੁਦੀ ਤੱਕਬਰ ਖਾਵੇ ਸਦਕੇ ਜਾਵਾ ਉਸ ਗੁੱਲੀ ਤੋਂ ਜਿੱਥੇ ਯਾਦ ਸਤਗੁਰ ਦੀ ਆਵੇ ਓ ਸਦਕੇ ਜਾਵਾ ਓ ਜਾਵਾ ਉਸ ਗੁੱਲੀ ਤੋਂ ਜਿੱਥੇ ਯਾਦ ਸਤਗੁਰ ਦੀ ਆਵੇ ਜਿਵੇਂ ਛੱਡ ਦੁਨੀਆ ਦੀ ਨਹੀਂ ਪਰਵਾਹ ਹੇ ਚੰਗਿਆਂ ਲਬਾਸਾਂ ਦਾ ਪਛਾਹਦੋ